ਅੱਜ ਤੋਂ 2 ਸਾਲ ਪਹਿਲਾਂ ਪਿੰਡ ਜੋਇਆਂ ਦੇ ਬਲਕਾਰ ਸਿੰਘ ਨੇ ਬੜੇ ਚਾਵਾਂ ਦੇ ਨਾਲ ਆਪਣੇ 22 ਸਾਲਾ ਪੁੱਤਰ ਨੂੰ ਕੈਨੇਡਾ ਦੀ ਧਰਤੀ ਤੇ ਰੋਜ਼ਗਾਰ ਲਈ ਭੇਜਿਆ ਸੀ ਬੜੇ ਚਾਵਾਂ ਨਾਲ ਭੇਜਿਆ ਇਹ ਬੱਚਾ ਦੀ ਅੱਜ ਇੱਕ ਬੜੀ ਹੀ ਦੁਖਦਾਈ ਖਬਰ ਪਿੰਡ ਜੋਇਆਂ ਚ ਪਹੁੰਚੀ ਜਿਸ ਦੇ ਨਾਲ ਪਿੰਡ ਦੇ ਵਿੱਚ ਸੋਗ ਦੀ ਲਹਿਰ ਜਾਗੀ ਸੀ ਜਾਣਕਾਰੀ ਮੁਤਾਬਕ ਪਤਾ ਲੱਗਿਆ ਹੈ ਕਿ ਜਸਕਰਨ ਸਿੰਘ ਆਪਣੇ ਕੰਮ ਤੋਂ ਵਾਪਸ ਜਾ ਰਹੇ ਸਨ ਰਸਤੇ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਕਿੱਥੇ ਚਾਹ ਪਾਣੀ ਲਈ ਰੁਕਿਆ ਚਾਹ ਪੀਣ ਤੋਂ ਬਾਅਦ ਉੱਥੇ ਕੁਝ ਨੌਜਵਾਨਾਂ ਨਾਲ ਉਹਨਾਂ ਦੀ ਟੱਕਰ ਹੋ ਗਈ ਟੱਕਰ ਹੋਣ ਤੋਂ ਬਾਅਦ ਉਸ ਜਸਕਰਨ ਸਿੰਘ ਦਾ ਉੱਥੇ ਕਤਲ ਕਰ ਦਿੱਤਾ ਗਿਆ ਜਿਵੇਂ ਇਹ ਖਬਰ ਪਿੰਡ ਜੋਹਿਆਂ ਪਹੁੰਚੀ ਤਾਂ ਬਲਕਾਰ ਸਿੰਘ ਦੇ ਘਰ ਛੱਤਰ ਵਿਸ ਗਏ ਬਲਕਾਰ ਸਿੰਘ ਨੇ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ ਕਿ ਉਸ ਨੂੰ ਉਸਦੇ بیٹے ਦੀ ਡੈੱਡ ਬੋਡੀ ਨੂੰ ਜਲਦੀ ਹੀ ਪੰਜਾਬ ਲਿਆਂਦਾ ਜਾਵੇ ਅਤੇ ਉਸਨੇ ਨਾੜਾ ਮੰਗ ਕੀਤੀ ਹੈ ਕੈਨੇਡਾ ਸਰਕਾਰ ਤੋਂ ਵੀ ਕਿ ਮੇਰੇ ਬੱਚਿਆਂ ਦੇ ਕਾਤਲ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਹਾਂਜੀ ਕੀ ਨਾਮ ਆਪਣਾ? ਮਲਕਾਰ ਸਿੰਘ ਆ ਜੇਪਨਾ। ਮਲਕਾਰ ਸਿੰਘ ਤੁਹਾਡੀ ਲੜਕੀ ਕੈਨੇਡਾ ਦੇ ਵਿੱਚ ਮੌਤ ਹੋਈ ਹੈ ਜੀ। ਸੁਣਿਆ ਇੱਕ ਕਿਸੇ ਨੇ ਉਹਨੂੰ ਕਿਰਚ ਮਾਰੀ ਗਈ ਹੈਗੀ। ਕੀ ਲੱਗਦਾ ਤੁਹਾਨੂੰ ਕੀ ਗੱਲਬਾਤ ਹੋਈ ਹੈ? ਗੱਲਬਾਤ ਹੈ ਜੀ ਆਪਣਾ ਬੱਚਾ ਤਾਂ ਇੱਕ ਸ਼ਿਫਟ ਤੋਂ ਆ ਰਿਹਾ ਸੀ ਜੀ ਦੂਜੀ ਸ਼ਿਫਟ ਜਾ ਰਿਹਾ ਸੀ ਜੀ। ਉਹਨੇ ਬਸ ਹੋਟਲ ਤੇ ਚਾਹ ਪੀਣੇ ਖੜੇ ਨੇ ਜੀ ਇਹੇ। ਇੱਕ ਮੁੰਡਾ ਆਰਡਰ ਦੇ ਕੇ ਚਾਹਦਾ ਬਾਹਰੋਂ ਆ ਰਿਹਾ ਜੇ ਕੋਈ ਔਨਸਾਰ ਉਹ ਬੱਚੇ ਨੂੰ ਢੇਕ ਲਿਆ ਮੇਰਾ ਬੱਚਾ ਜੀ ਉਹਨੂੰ ਛਡਵਾਉਣ ਵਾਸਤੇ ਨਿਕਲਿਆ ਤਾਂ ਇਹਨੂੰ ਨਿਕਲਦੇ ਨੂੰ ਇੱਕ ੱਟ ਮਾਰਤੀ ਜੀ ਉਹਨਾਂ ਨੇ ਪਤਾ ਨਹੀਂ ਲੱਗਿਆ ਵੀ ਕਿਹੜੇ ਦਿਲ ਤੇ ਲੱਗੀ ਹੈ ਕਿ ਕਿੱਥੇ ਲੱਗੇ ਜੀ ਉਹਦੀ ਤੁਰਤੀ ਮੌਤ ਹੋ ਗਈ ਜੀ ਬੱਚੇ ਮੇਰੇ ਦੀ ਇਹ ਕਰਕੇ ਮੈਂ ਚਾਹਣਾ ਉੱਥੋਂ ਦੀ ਸਰਕਾਰ ਨੂੰ ਵੀ ਦੋਚੀਆ ਨੂੰ ਛੇਤੀ ਛੇਤੀ ਫੜਿਆ ਜਾਵੇ ਕਿਉਂਕਿ ਉਹ ਕਿਹੜੇ ਬੱਚੇ ਦਾ ਪਤਾ ਲੱਗਿਆ ਵੀ ਕਹੋ ਤੂੰ ਸਾਡੇ ਬੱਚੇ ਨਾਲ ਲੜਾਈ ਕੀਤੀ ਹੈ ਉਹਨਾਂ ਨੇ ਕਿਹੜਾ ਬੱਚਾ ਕੀ ਨਾਮ ਸੀ ਤੁਹਾਡੇ ਬੱਚੇ ਦਾ ਲਸਕਰਨ ਸਿੰਘ ਸੀ ਆਪਣੇ ਬੱਚੇ ਦਾ ਨਾਮ ਜੀ ਇਹਨੇ ਚਿਰ ਪਹਿਲਾਂ ਵਿਦੇ ਤੇ ਮਹੀਨਾ ਘਟਾ ਜੀ ਦੋ ਸਾਲਾਂ ਤੋਂ ਪੜਾਈ ਤੌਰ ਤੇ ਗਿਆ ਸੀਗਾ ਜੀ ਇਹ ਤੇ ਇਹ ਨੂੰ ਹੁਣ ਨਿਕਲਦੇ ਜਿਹਾ ਦੂਜੀ ਸ਼ਿਫਟ ਤੇ ਜਾ ਰਿਹਾ ਸੀ ਕੰਮ ਤੋਂ ਜੀ ਇੱਕ ਸ਼ਿਫਟ ਤੋਂ ਆਇਆ ਸੀਗਾ ਕਿਹੜੇ ਸ਼ਹਿਰ ਦੇ ਵਿਚ ਕਿਨੇ ਦੇ ਵਿਚ ਰਹਿ ਰਹੇ ਸੀ ਇਹ ਸ੍ਰੀਚ ਹੁਸਗੇ ਜੀ ਤੇ ਨਾ ਕਰਕੇ ਇਹਨਾਂ ਦਾ ਮਤਲਬ ਹੈ ਕਹਿੰਦਾ ਵੀ ਛੇਤ ਛੇਤੀ ਜਿਨ੍ਹਾਂ ਨੇ ਖਰਚ ਮਾਰੀ ਉਹ ਵੀ ਜਾਂ ਇਹਦੇ ਨਾਲ ਸੀ ਜਿਹੜੇ ਬੁੰਡੇ ਜੀ ਉਹਨਾਂ ਤੋਂ ਸਾਫ਼ ਦਿੱਤਾ ਜਾਵੇ ਵੀ ਤੁਹਾਡੀ ਕੀ ਹੋ ਸੀਗਾ ਤੁਸੀਂ ਕੀ ਕੰਮ ਗਏ ਸੀ ਉੱਥੇ ਹੋਟਲ ਤੇ ਚਾਹ ਪੀਣ ਖੜੇ ਸੀ ਜਾਂ ਕਿਵੇਂ ਖੜੇ ਸੀ ਵੀਰਨਾਂ ਤੋਂ ਸਾਰੇ ਬੱਚਿਆਂ ਤੋਂ ਪੁੱਛਦਾ ਸੇ ਕੀਤੀ ਜਾਵੇ ਤੇ ਜਾਂ ਜਿਨ੍ਹਾਂ ਨੇ ਮਾਰੀ ਹੈ ਜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਮੇਰੇ ਬੱਚੇ ਦੀ ਤਾਂ ਪੜਾ ਵਾਂਸ ਮੇਰਾ ਬੱਚਾ ਸੀਗਾ ਜੀ ਉਹ ਤਾਂ ਕੰਮ ਦੇ ਉੱਤੇ ਤੁਰਦਾ ਸੀ ਜੀ ਤੇ ਕੰਮ ਲੜਾਈਆਂ ਵਿੱਚ ਤਾਂ ਜਾਂਦਾ ਹੀ ਨਹੀਂ ਸੀਗਾ ਜੀ ਉਹ ਮੈਨੂੰ ਦੋਸਤੀ ਇਹਨਾਂ ਨੇ ਮਾਰਿਆ ਗਿਆ ਜੀ ਮੇਰੇ ਬੱਚੇ ਨੂੰ